ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤਾਜ਼ੀ ਸੂਈ ਜਰਸੀ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਬੱਚੇ ਤੋਂ ਬਿਨਾਂ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਰੇਟ ਜਿਹੜੇ ਵੀਰ ਜੀ ਉਹਨਾਂ ਦੇ ਨਾਰਮਲ ਹੀ ਹੁੰਦੇ ਆ, ਅੱਜ ਵੀ ਕਹਿੰਦੇ ਕਿ ਛੋਟੇ ਹੀ ਰੇਟ ਕਰਨੇ ਆ।
ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲਦੇ ਕਰ।
ਫੋਨ ਪੰਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਦੋ ਹੀ ਆ ਫਿਰ?
ਹਾਂਜੀ, ਦੋ ਹੀ ਭਾਜੀ।
ਠੀਕ ਹੈ, ਚਲੋ ਫਿਰ ਸ਼ੁਰੂਆਤ ਜਿਹੜੀ ਆ ਜਰਸੀ ਆ, ਸੂਈ ਆ।
ਹਾਂ, ਪਹਿਲਾ ਸੂਆ ਸੂਈ ਹੈ ਵੱਛੀ ਭਾਜੀ।
ਠੀਕ ਆ।
ਹਾਂਜੀ, ਅੱਜ ਤੀਜਾ ਚੌਥਾ ਦਿਨ ਸੂਈ ਨੂੰ, ਬਾਕੀ ਹੈ ਠੰਡੀ ਸੀਲ ਜੇ ਪੂਰੀ।
ਹੈਗੀ ਜਿਹੜੀ ਠੰਡੀ ਧੀਰੀ ਆ, ਤਰ੍ਹਾਂ ਚਵਾ ਚ ਓਕੇ ਪੂਰਾ।
ਹਾਂਜੀ, ਏਦਾਂ ਫਿਰ ਵੇਖੇ ਰਹੋ।
ਹਾਂਜੀ ਭਾਜੀ, ਤਿੰਨ ਦਿਨ ਹੋਏ ਭਾਜੀ ਸੂਈ ਨੂੰ।
ਮੈਂ ਨਾ ਭਾਜੀ ਬੱਚਾ ਲਾ ਕੇ ਵਿਖਾ ਲਾ।
ਠੀਕ ਆ।
ਬੌਲਾ ਭਾਜੀ ਅੱਠ ਕਿਲੋ ਕੰਡੇ ਵਾਲਾ ਹੋਊਗਾ।
ਅੱਛਾ, ਤਿਆਰ ਜਿਹੜਾ ਮੌਕੇ ਤੇ।
ਹਾਂਜੀ। ਹਾਂਜੀ ਹਾਂਜੀ।
ਬਾਕੀ ਕੱਦ ਬਹੁਤਾ ਵੱਡਾ ਨਹੀਂ ਆ, ਛੋਟਾ ਹੀ ਕੱਦ ਆ, ਦਰਮਿਆਨਾ ਜਿਹਾ ਕੱਦ ਆ। ਪਹਿਲਾ ਹੀ ਸੂਆ ਸੂਈ, ਉਸ ਹਿਸਾਬ ਨਾਲ ਚਲੋ ਜਿੱਡੀਆਂ ਕਿ ਹੁੰਦੀਆਂ ਵਾ। ਬਿਲਕੁਲ ਛੋਟਾ ਛੋਟਾ ਸਿੰਗ ਹੈਗਾ, ਬਿਲਕੁਲ ਛੋਟਾ, ਪੋਟਾ ਪੋਟਾ ਡੇਢ ਡੇਢ ਪੋਟਾ ਜਿਹੜਾ ਹੈਗਾ ਵਾ।
ਆਹ ਗੰਦ ਪਿਲ ਮਾਰਦੀ ਜੀ ਭਾਜੀ ਅਜੇ ਉੱਪਰ।
ਅਜੇ ਪਿੱਛੋਂ ਵੀ ਉਸ ਤਰ੍ਹਾਂ ਹੀ ਆ।
ਉਹਦੇ ਮੈਲਾ ਮਾਰ ਲਈ ਭਾਜੀ। ਹਾਂਜੀ।
ਤੇ ਉਸ ਤਰ੍ਹਾਂ ਔਲ ਉਲ ਤੇ ਨਹੀਂ ਕਰਦੀ ਕੋਈ?
ਨਾ ਨਾ ਭਾਜੀ, ਬੱਚਾ ਲਾ ਕੇ।
ਨਹੀਂ ਨਹੀਂ, ਬੱਚਾ ਲਾ ਕੇ ਵਿਖਾ ਦਿੰਦੇ ਭਾਜੀ।
ਬੱਚਾ ਲਾ ਕੇ ਦਿਖਾ ਦਿਓ। ਬੱਚਾ ਕੀ ਆ ਗਿਆ ਜੀ ਮਗਰ?
ਮਗਰ ਬੱਚਾ ਹੈ, ਆਰਾਮ ਦੀ ਬੱਚੀ ਹੈ ਪੂਰੀ।
ਮਗਰ ਇਹਦੇ ਬੱਚਾ ਆ। ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਭਾਜੀ, ਦੁੱਧ ਦਸ ਕਿਲੋ ਗਿਆਰਾਂ ਕਿਲੋ ਚਵਾਈ ਜਾਊ ਖੁੱਲਾ, ਗਰਮੀ ਗੁਰਮੀ।
ਠੀਕ ਹੈ।
ਹਾਂਜੀ, ਪਹਿਲਾ ਸੂਆ ਜੋ।
ਬਾਕੀ ਚਲੋ ਇਹੋ ਜਿਹੀ ਗਾਂ ਦਸ ਗਿਆਰਾਂ ਕਿਲੋ ਦੁੱਧ ਚਵਾਈ ਜਾਵੇ ਤੇ ਬੜਾ ਹੁੰਦਾ ਵਾ।
ਹਾਂਜੀ ਹਾਂਜੀ।
ਦੁੱਧ ਸੰਘਣਾ ਹੁੰਦਾ ਵਾ ਇੱਕ ਤੇ ਇੱਕ, ਬਾਕੀ ਨਾ ਕੋਈ ਗਰਮੀ ਦੀ ਪਰਵਾਹ।
ਹਾਂਜੀ ਹਾਂ, ਦੁੱਧ ਭਾਜੀ ਮੱਝਾਂ ਬਰਾਬਰ।
ਬਾਕੀ ਆ ਠੰਡੀ ਸੀਲ ਬੜੀ ਭਾਜੀ ਬੱਚੀ।
ਤੇ ਇਹੋ ਜਿਹੀਆਂ ਗਾਵਾਂ ਥੋੜ੍ਹੀਆਂ ਠੰਡੀਆਂ ਸੀਲ ਘੱਟ ਲੱਭਦੀਆਂ।
ਉਹ ਪਰਾਂ ਕਰੋ ਗਈ ਬਸ ਥੋੜੀ।
ਹਾਂ, ਦੇਖ ਸਕਦੇ ਸਨ। ਬਾਕੀ ਜੇ ਨਾਰਮਲ ਜੀਆਂ ਭਲਾ ਵੀ ਥੋੜ੍ਹੀਆਂ ਥੋੜ੍ਹੀਆਂ ਹੈਗੀਆਂ ਹਵਾਨੇ ਤੇ।
ਹਾਂਜੀ,
ਦੂਸਰੇ ਦੋ ਥਣਾਂ ਦਾ ਦਿਖਾ ਦੇ ਜੀ ਚਵਾ। ਹਾਂ, ਦੇਖ ਸਕਦੇ। ਬਾਕੀ ਕੋਈ ਰੱਸੀ ਪਾਉਣ ਦੀ ਲੋੜ ਨਹੀਂ
ਬਾਕੀ ਹੈ ਭਾਜੀ ਠੰਡੀ ਸੀਲ ਬਹੁਤ ਹੈ।
ਤੇ ਹੈਗੀ ਠੰਡੀ ਧੀਰੀ ਆ ਜਿਹੜੀ।
ਹਾਂ,
ਬਾਕੀ ਇਹੋ ਜਿਹੀਆਂ ਗਾਵਾਂ ਥੋੜ੍ਹੀਆਂ ਠੰਡੀਆਂ ਧੀਰੀਆਂ ਘੱਟ ਲੱਭਦੀਆਂ। ਤੇ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ। ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਹਰ ਭਾਜੀ ਜਾਇਜ਼ ਹੀ ਆ। ਮੁੱਲ ਭਾਜੀ ਪੰਜੀ ਹਜ਼ਾਰ ਕਰਦੇ ਜੋ।
ਅੱਛਾ,
ਹਾਂਜੀ, ਬਾਈ ਹਜ਼ਾਰ ਦੀ ਦੇ ਦਾਂਗੇ।
ਬਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਮਈਆਂ ਬਰਾਬਰ ਭਾਜੀ ਦੁੱਧ ਦਾ।
ਅੱਛਾ, ਬਾਕੀ ਚਲੋ ਕੋਈ ਫੋਨ ਲਾਵੇ ਮਾ
ਹਾਂਜੀ, ਕਰਦਾ ਭਾਜੀ ਥੋੜਾ ਬਹੁਤਾ ਮਾਨਤਾ।
ਕੋਈ ਨਹੀਂ ਕੋਈ ਨਹੀਂ ਵੀ
ਕਰ ਦੋਗੇ ਮਾਨਤਾ ਨਾਲ ਨਾ?
ਕੋਈ ਨਹੀਂ ਕਰਦਾ ਕਰਦਾ।
ਹਾਂਜੀ ਹਾਂਜੀ।
ਠੀਕ ਹੈ।
ਬਾਕੀ ਠੰਡੀ ਸੀਲ ਜੋ।
ਤੇ ਹੁਣ ਜਿਹੜੀ ਦੋ ਨੰਬਰ ਤੇ ਆ ਗਈ ਆਪਣੇ ਕੋਲ, ਇਹਦੇ ਕੋਲ ਕਿੰਨਾ ਵੀਰ ਜੀ ਦੁੱਧ ਤਿਆਰ?
ਦੁੱਧ ਹਰ ਵੀ ਭਾਜੀ ਗਿਆਰਾਂ ਲੀਟਰ ਹੋਊਗਾ, ਪਰ ਦਸ ਕਿਲੋ ਕੰਡੇ ਵਾਲਾ ਜੇ ਥੱਲੇ।
ਅੱਛਾ, ਠੀਕ ਆ।
ਹਾਂਜੀ, ਪੱਕਾ ਭਾਜੀ ਦਸ ਕਿਲੋ।
ਪੱਕਾ ਦੁੱਧ ਜਿਹੜਾ ਹੈਗਾ ਵਾ। ਤੋਰੋ ਹਾਂ ਫਿਰ ਇਹਨਾਂ ਨੂੰ ਇੱਕ।
ਹਾਂਜੀ ਹਾਂਜੀ।
ਆਹ ਵੇਖੋ ਮੂੰਹ ਮਾਂ ਦੀ ਓਕੇ ਦੰਦਾਂ ਦੰਦਾਂ ਦੀ ਭਾਜੀ ਕਾਇਮ ਜੇ। ਹਾਂ,
ਠੀਕ ਆ।
ਬਾਕੀ ਹੈਗੀ ਆ ਵੀ ਸਾਹੀਵਾਲ ਕ੍ਰੋਸ ਚ, ਦੁੱਧ ਇਹਦਾ ਵੀ ਸੰਘਣਾ ਹੋਣਾ ਵਾ। ਬਾਕੀ ਦੋਵੇਂ ਸੂਈਆਂ ਸਵਾਈਆਂ, ਆਪਣੀ ਚਵਾਈ ਕਰਕੇ ਖੜੋ।
ਮੈਂ ਕਿਹਾ
ਥਣ ਇਹਦੇ ਕੋਲ ਵੀ ਚੰਗਾ ਲੱਗਾ।
ਇਹ ਵੀ ਹਰ ਭਾਜੀ ਸਾਹੀਵਾਲ ਕਰਾਸ ਚ।
ਠੀਕ ਆ।
ਹਾਂਜੀ ਹਾਂਜੀ, ਦੁੱਧ ਇਹਦਾ ਵੀ ਸੰਘਣਾ ਜੀ।
ਆਹ ਦੇਖ ਸਕਦੇ ਹਵਾਨਾ ਇਹਦਾ।
ਥਣ ਥੁਣ ਭਾਜੀ ਬਹੁਤ ਚੰਗਾ ਲੱਗਾ ਹੈ, ਬਾਕੀ ਠੰਡੀ ਸੀ, ਕੋਈ
ਠੰਡੀ ਸੀ।
ਠੀਕ ਹੈ, ਵੀ ਠੰਡੀ ਧੀਰੀ ਆ ਜਿਹੜੀ।
ਗੱਲਬਾਤ। ਹਾਂਜੀ ਹਾਂਜੀ
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ।
ਹਾਂਜੀ।
ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ ਆ?
ਇਹਦਾ ਮੁੱਲ ਹਰ ਭਾਜੀ ਭਾਵੇਂ ਇਹਦਾ ਪੰਜੀ ਹਜ਼ਾਰ ਕਰੀ ਜਾਈਏ, ਵੀਹ ਹਜ਼ਾਰ ਦੀ ਦੇ ਦਾਂਗੇ।
ਅੱਛਾ ਅੱਛਾ, ਵੀਹ ਹਜ਼ਾਰ ਦੀ ਦੇ ਦੋਗੇ, ਬਾਕੀ ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ, ਕਰ ਦਾਂਗੇ ਭਾਜੀ ਕੋਈ ਨਹੀਂ।
ਦਸ ਲੀਟਰ ਪੱਕਾ ਤਿਆਰ ਆ ਤੇਰਾ ਮੌਕੇ?
ਮੈਂ ਨਾ ਕੋਈ ਵੀਰ ਭਰਾ ਆਪਣਾ ਆਵੇ, ਸੂਈਆਂ ਸਵਾਈਆਂ ਗਾਈਆਂ ਆਪਣੀ ਤਸੱਲੀ ਕਰਕੇ ਖੜੇ ਭਾਜੀ।
ਕੰਡੇ ਵਾਲਾ ਭਾਜੀ, ਤਸੱਲੀ ਕਰਕੇ,
ਹਾਂਜੀ ਹਾਂਜੀ, ਆਪਣੀ ਸਮਝਣਾ ਕੋਈ ਵੇਖ ਕੇ ਖੜੇ।
ਹਾਂਜੀ, ਸਾਡੀ ਤੇ ਹਰ ਇੱਕ ਵਾਰੀ ਇਹੋ ਬੇਨਤੀ ਹੁੰਦੀ ਭਾਜੀ, ਆਪਣੀ ਤਸੱਲੀ ਕਰਕੇ ਖੜੇ ਵੀਰ ਭਰਾ।
ਤਸੱਲੀ ਕਰਕੇ ਖੜੇ ਭਾਜੀ।
ਠੀਕ ਹੈ ਜੀ,
ਹਾਂਜੀ ਭਾਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਇੱਥੇ ਆਓ, ਆਪਣੀ ਸਮਝਣਾ, ਆਪਣੀ ਤਸੱਲੀ ਕਰਕੇ ਆਪਣੀ ਵੇਖ ਚਾਖ ਕੇ ਖੜੋ ਜੀ।
ਵੇਖ ਚਾ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।